ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਮੈਂ ਨਾ ਜਿਹਦਾ ਵੀ ਬੰਨ ਦਾ ਹਿਸਾਬ ਹੁੰਦਾ, ਇਦਾਂ ਪਰਚੀਆਂ ਤੇ ਲਿਖ ਕੇ ਮਨੀ ਨੂੰ ਦੇ ਦਿੰਦੀ, ਤੇ ਕਈਆਂ ਨੂੰ ਪਤਾ ਹੀ ਨਹੀਂ ਲੱਗਦਾ, ਜਿੰਨਾ ਮਰਜ਼ੀ ਦੱਸੀ ਜਾਓ ਇੰਨਾ ਦੁੱਧ ਗਿਆ ਓਨਾ ਗਿਆ, ਸਮਝ ਹੀ ਨਹੀਂ ਲੱਗਦੀ, ਤੇ ਪਰਚੀ ਤੇ ਲਿਖ ਦਿੰਦੀ ਹੁੰਦੀ ਆ। ਤੇ ਇੰਨਾ ਅਮੀਰ ਮੁੰਡਾ ਨਾ ਇੰਨਾ, ਆਹ ਦੇਖੋ ਪੰਜਾਹ ਰੁਪਏ ਪਾੜ ਕੇ ਦਸ ਰੁਪਏ, ਕੋਈ ਕਦਰ ਕਰ ਲਾ ਲక్ష్ਮੀ ਦੀ। ਸੁਣਿਆ? ਪਤਾ ਨਹੀਂ ਏਦਾਂ ਕਿੰਨੀ ਆ ਰਹੀ ਇਹਨੇ ਪੈਸੇ ਜੇਬ ਦੇ ਵਿੱਚ ਹੀ। ਤੇ ਧੋਣ ਵਾਲੇ ਤੋਂ ਪਹਿਲਾਂ ਕੱਢਿਆ ਕਰ। ਮੇਰੀ ਵੀ ਪੁੱਠੀ ਆਦਤ ਆ, ਮੈਂ ਜੇਬਾਂ ਨਹੀਂ ਫੋਲਦੀ, ਤੇ ਇਹਦੀ ਪੁੱਠੀ ਆਦਤ ਹੈ ਜੇਬਾਂ ਚੋਂ ਪੈਸੇ ਕੱਢਦਾ ਨਹੀਂ। ਆ ਪਰਚੀ ਵਾਲਾ ਜੇਬ 'ਚ ਹੁਣੇ। ਤੇ ਰੋਜ਼ ਰੋਜ਼ ਪੰਗਾ ਜੀ ਧਰਨ ਦਾ। ਤਾਂ ਮੈਂ ਆਲੂ ਉਬਾਲ ਦਿੱਤੇ, ਖਾਓ ਆਲੂ ਵਾਲੀ ਤਰੀ। ਇੱਧਰ ਦੇਖ, ਆਹ ਦਿਖਾ ਦਿਓ ਜੀ, ਇਹਨੇ ਆਸਣ ਆਸਣ ਇਹਨੇ ਲਿਆ ਹੋਇਆ ਉਦਣ ਦਾ, ਉਹਦੇ ਤੇ ਹੀ ਆ, ਕੀ ਕਹਿੰਦੇ ਇਹਨੂੰ, ਕੁਰਸੀ ਤੇ। ਠੀਕ ਆ। ਆਲੂ ਉਬਾਲਦੇ ਮੈਂ ਆਪੇ ਸਾਰੇ, ਹੁਣ ਆਲੂਆਂ ਦੀ ਤਰੀ ਖਾਓਗੇ ਬਸ। ਮੈਂ ਕੀ ਬਣਾਵਾਂ ਰੋਜ਼ ਰੋਜ਼, ਸਬਜ਼ੀ ਕੋਈ ਆਉਂਦੀ ਨਹੀਂ। ਬਿੱਲੀ ਆਈ।
ਜਦੋਂ ਟਮਾਟਰ ਲੈਣ ਜਾਣਾ ਤਾਂ ਲੈਚੀਆਂ ਲਿਆਈ ਤੇ
ਟਮਾਟਰ ਕਿੱਥੋਂ ਲੈਣ ਜਾਣੇ ਅਸੀਂ?
ਹਾਂ,
ਹਾਂ,
ਲੈਚੀਆਂ ਲਿਆਈ, ਚਾਹ 'ਚ ਪਾਉਣ ਨੂੰ ਕੁਛ ਨਹੀਂ ਪੁੱਤ।
ਲੈਚੀਆਂ ਲਿਆਂਦੀਆਂ, ਉਹਦੇ ਵਿੱਚ ਦੇਖੋ ਲੈਚੀਆਂ ਕਿਉਂ ਨਹੀਂ ਹੈਗੀਆਂ। ਮੈਂ ਸੌਦੇ ਨਾਲ ਲੈ ਕੇ ਆਈ ਲੈਚੀਆਂ,
ਮੈਂ ਵੱਲ ਪਾ ਲਈਆਂ ਸੀ,
ਫਿਰ ਤੂੰ ਲੈਚੀਆਂ ਜ਼ਿਆਦਾ ਪਾਉਂਦੀ।
ਲੱਭ ਗਈਆਂ ਸੀ ਮੈਨੂੰ, ਮੈਂ ਪਾ ਲਈਆਂ ਸੀਗੀਆਂ।
ਪੰਜਾਬੀ ਲੈਚੀਆਂ ਕੁਛ ਜ਼ਿਆਦਾ ਨਹੀਂ ਖਾਣ ਲੱਗ ਪਈ ਹੈਂ?
ਹੂੰ।
ਉਹ ਕੈਟੀ ਆ ਗਈ ਫੇਰ ਮੈਡਮ ਜੀ। ਚਲੀਏ ਹੁਣ।
ਹੋਰ।
ਇੱਦਾਂ ਨਹੀਂ ਮੈਂ ਪਾਉਣਾ ਤਰੀ ਵਾਲੀ ਚ ਗੰਢਾ, ਕੁਤਰਿਆ ਪਾਉਣਾ ਮੈਂ।
ਮੈਂ ਕੁਤਰੂੰਗੀ ਆ ਕੇ ਤੈਨੂੰ ਸੀਨ ਪਈ।
ਆਹੋ,
ਲੈ ਅੱਗੇ
ਉਹ ਦੇਖੀ ਮਨੀ ਕਿੰਨੀ ਚਿੱਟੀ ਨਿਕਲੀ ਹੋਈ, ਦੇਖੀ ਮੀਂਹ ਜਿਹੜਾ ਰਿਹਾ ਨਹਾ ਲੈਂਦੀ ਹੋਊਗੀ ਹਨਾ। ਦੇਖੀ ਕਿੰਨੀ ਚਿੱਟੀ ਅੱਖ ਇਹਦੀ ਖਰਾਬ ਹੋਈ ਲੱਗਦੀ ਨਾ ਇੱਕ, ਇੱਧਰਲੀ ਅੱਖ ਦੇ ਵਿੱਚ ਮਾਰਿਆ ਕਿਸੇ ਨੇ ਜਾਨਵਰ ਜੁਨਵਰ ਨੇ ਜਾਂ ਦੂਜੀ ਬਿੱਲੀ ਬੁੱਲੀ ਨਾਲ ਲੜੀ ਹੋਊਗੀ।
ਹਾਂ, ਲੜਦੀ ਰਹਿੰਦੀ ਆ।
ਮਾਣੋ ਹਾਂ, ਤਾਂ ਹੀ ਤੇ
ਉਹ ਉਧਰ ਜੈਲਸੀ ਫੀਲ ਹੁੰਦੀ ਆ, ਰਹਿਣ ਦੋ।
ਚੱਲੇ ਅਸੀਂ ਬਾਏ ਧਾਰ ਕੱਢਣ। ਬਾਏ ਬਾਏ ਗੁੱਲੂ,
ਉਹਨੂੰ ਪਤਾ ਹੈ ਆਪਣਾ।
ਚੱਲ ਚੱਲੀਏ ਭਾਈ। ਆ ਦੇਖੋ ਜੀ ਫਰਸ਼ ਤੋਂ ਪਾਣੀ ਨਿਕਲਦਾ, ਦੇਖ ਮਨੀ
ਹੂੰ।
ਕੈਟੀ ਆ ਗਈ।
ਕਿੰਨਾ ਪਾਣੀ ਨਿਕਲਣ ਦਿਆ ਫਰਸ਼ ਚੋਂ।
ਧੁੱਪ ਲੱਗੀ ਹੁਣ, ਸ਼ਾਇਦ ਉਹ ਸੁੱਕ ਜਾਵੇ ਕੱਲ ਜਿਹੜਾ ਪਾਇਆ।
ਆਹੋ, ਉਹ ਤੁਹਾਨੂੰ ਦਿਖਾਉਂਦੇ ਆ ਜੀ ਡਾਕਟਰ ਫਿਕਸਿਟ ਨਾ ਇੱਧਰਲੇ ਪਾਸਿਓਂ ਹਟ ਗਿਆ ਸਾਰਿਓਂ ਚੋਣੋਂ, ਆਹ ਵਾਲੀ ਸਾਈਡ ਜਿਹੜੀ ਉਹ ਕੋਰਨਰ ਜਿਹੜਾ ਸੀ ਉੱਥੋਂ ਵੀ ਹਟ ਗਿਆ ਸੀ ਮਣੋ, ਮਤਲਬ ਜਿੱਧਰੋਂ ਸੁੱਕ ਗਿਆ ਉਹਨੇ ਇੱਕ ਟਾਈਮ 'ਚ ਹਟ ਗਿਆ, ਆਹ ਵਾਲਾ ਨਹੀਂ ਹਟਿਆ ਹਨਾ।
ਹੂੰ, ਜਿੱਥੇ ਜ਼ਿਆਦਾ ਪਿਆ ਉੱਥੇ।
ਮਤਲਬ ਕਿ ਇੱਥੇ ਮਨੀ ਤਾਂ ਵੀ ਨਹੀਂ ਹਟਿਆ ਕਿਉਂਕਿ ਉਹ ਜਿਹੜੀ ਉੱਤੇ ਟੈਂਪਰੇਰੀ ਸੂਈ ਆ, ਉਹਦੀਆਂ ਜਿਹੜੀਆਂ ਚਾਦਰਾਂ ਜਿਹੀਆਂ ਪਾਈਆਂ ਉਹਦਾ ਪਾਣੀ ਡਿੱਗਦਾ ਨਾ ਇੱਥੇ ਸਿੱਧਾ, ਤਾਂ ਕਰਕੇ।
ਨਹੀਂ, ਉਹ ਉਹ ਪਿੱਛੇ ਆ।
ਪਿੱਛੇ ਆ ਤੋਂ?
ਆਹੋ, ਜਿਹੜਾ ਆਪਾਂ ਸਟੋਰ ਰੂਮ 'ਚ ਟਿਕਦਾ ਉਹ ਵਾਲਾ।
ਹਾਂ, ਉਦੋਂ ਚ ਆਉਂਦਾ ਸੀ।
ਹਟ ਜਾ।
ਇਸ ਕਰਕੇ ਮਨੀ ਦੇ ਬਾਬੇ ਦੀ ਸੇਫਟੀ ਲਈ ਅਸੀਂ ਆਹ ਵਿਛਾਤੀ ਵੀ ਮਨੀ ਦਾ ਬਾਬਾ ਤਿਲਕੇ ਨਾ। ਤੇ ਮੈਂ ਚਾਬੀ ਚੱਕ ਲਾਂ?
ਹਾਂ।
ਚਲੀਏ?
ਹਾਂ।
ਸ਼ੁਕਰ ਕਰ ਆਪਾਂ ਗੋਰੀ ਟਾਈਮ ਨਾਲ ਭੇਜ ਦਿੱਤੀ ਮਨੀ। ਜਿੱਦਾਂ ਉਹ ਹਰਾ ਪੱਠਾ ਹੀ ਖਾਂਦੀ ਸੀ ਹਨਾ, ਤਾਂ ਹੀ ਕਹਿੰਦੇ ਆ ਸੌਣ ਤੇ ਭਾਦੋ, ਸੌਣ ਵਿੱਚ ਸੂਈ ਮੱਝ ਕਿ ਗਾਂ, ਦੋਨੇ ਹੀ ਸੌਣ ਭਾਦੋ ਚ।
ਦੋਨੇ।
ਮੈਂ ਤਾਂ ਕਹਿੰਦੀ ਕੋਈ ਪਸ਼ੂ ਵੀ ਸੂਇਆ ਚੰਗਾ ਨਹੀਂ ਹੁੰਦਾ, ਕਿਉਂਕਿ ਉਸ ਟਾਈਮ ਹਰਾ ਪੱਠਾ ਬਹੁਤ ਘੱਟ ਹੁੰਦਾ। ਤਾਂ ਦੇਖੋ ਜੀ, ਫੀਡਰ ਖਾਲੀ ਹੋ ਗਿਆ ਮਨੀ। ਇੱਧਰਲਾ ਭਰਿਆ ਵਾ, ਇੱਧਰਲਾ ਹੈਗਾ, ਆ ਕੇ ਪਾਉਂਦੇ ਆ। ਇੱਧਰਲੇ ਚ ਹੈਗਾ, ਉਹਦੇ ਘੁੱਗੀ ਖਾਂਦੇ ਹੀ ਉਹਦੇ ਉਹਦੇ ਉੱਡ ਗਈ। ਸੋਰੀ ਸੋਰੀ ਘੁੱਗੀ ਸੋਰੀ। ਉਹ ਦੇਖ ਆ, ਉੱਥੋਂ ਤੱਕ ਪਾਣੀ ਆਇਆ ਆ, ਦੇਖਦਾ ਉਹ ਸਾਹਮਣੇ ਦੇਖਦਾ ਹਨਾ, ਇੱਥੋਂ ਤੱਕ ਪਾਣੀ ਆਇਆ ਆ ਦੇਖ।
ਹੂੰ।
ਮਤਲਬ ਕਿ ਉਹ ਮੀਂਹ ਪੈਣ ਨਾਲ ਜ਼ਿਆਦਾ ਭਰ ਗਏ ਖੱਤੇ ਜਿਹੜੇ ਭਰ ਗਏ, ਤੇ ਉਹ ਸਾਹਮਣੇ ਦੇਖਦਾ ਛੱਪੜ ਦਾ ਪਾਣੀ ਇੱਥੋਂ ਤੱਕ ਆ ਗਿਆ।
ਖੇਤ ਭਰ ਗਏ ਆ।
ਮੌਸਮ ਤਾਂ ਇੱਦਾਂ ਸੋਹਣਾ ਲੱਗਦਾ, ਪਰ ਜਿਹੜੀ ਇੰਨੀ ਤਬਾਹੀ ਹੋ ਗਈ ਇੰਨੇ ਦਿਨ ਮੀਂਹ ਜਿਹੜਾ ਨਾਸ ਵੱਜ ਗਿਆ, ਸਹੀ ਕਿ ਨਹੀਂ? ਕੱਲ੍ਹ ਇੱਥੇ ਮੋਰਨੀ ਜੀ ਆਈ ਹੈ, ਇੱਥੇ ਮੋਰਨੀ ਸੀਗੀ ਕੱਲ੍ਹ, ਅਸੀਂ ਦੇਖਦੇ ਰਹੇ, ਦੁਬਾਰਾ ਨਹੀਂ ਦਿਖੀ ਹਨਾ ਮਨੀ। ਆ ਪੱਠੇ ਇੰਨੇ ਇੰਨੇ ਮਨੀ ਤੇਰੇ ਨਿਕਲੇ, ਦੇਖ ਲਾ।
ਪੱਠੇ ਨਹੀਂ, ਘਾਹ ਆਇਆ ਇਹ ਸਾਰਾ।
ਇਹ ਘਾਹ ਵਾ, ਮਰ ਗਏ ਪੱਠੇ।
ਪੱਠੇ ਹੋਣ ਹੀ ਨਹੀਂ ਦੇ। ਪੱਠੇ ਹੈਗੇ ਆ ਪਰ ਉੱਠਣ ਹੀ ਨਹੀਂ ਦੇ।
ਹਾਂ, ਉੱਠਣ ਹੀ ਨਹੀਂ ਦੇਣੇ ਮੀਂਹ ਨੇ ਜੋ ਹਾਲਾਤ ਆ।
ਘਾਹ ਮੀਂਹ ਚ ਉੱਠ ਜਾਂਦਾ ਆ।
ਉਧਰ ਦੇਖ ਤਾਂ ਗੁੱਜਰ ਵਿਚਾਰੇ ਕਿੱਦਾਂ ਰਹਿੰਦੇ ਆ, ਦੇਖ ਲਾ ਹਨਾ, ਐ ਨਾ ਰੜੇ। ਚਲੀਏ ਆਪਣੇ ਬੱਚਿਆਂ ਕੋਲ, ਬਾਲ ਬੱਚੇ ਦੋ ਹੀ ਰਹਿ ਗਏ ਆਪਣੇ, ਦੋ ਚਲੇ ਗਏ। ਜਿਹੜੀ ਗਾਂ ਮਿਲਦੀ ਸੀ ਨਾ ਸਾਨੂੰ, ਇਹਦੀ ਪੂਰੀ ਅੱਖ ਸੀ, ਬਸ ਗਾਂ ਲੈ ਆਈਏ ਲੈ। ਇਹਨੂੰ ਜਿਹੜਾ ਮੈਂ ਸੂਤ ਕੀਤਾ, ਮੈਂ ਕਿਹਾ ਭਰਾਵਾ ਪੱਠੇ ਕਿੱਥੋਂ ਪਾਉਣੇ, ਤਾਜ਼ਾ ਸੂਇਆ ਪਸ਼ੂ ਹਰਾ ਪੱਠਾ ਚਾਹੀਦਾ। ਵਿਚਾਰੀਆਂ ਨੂੰ ਕੱਢ ਬਾਹਰ ਆ। ਇਹ ਵੀ ਤਾਂ ਇਹਨਾਂ ਦਾ ਵੀ ਬਚਾਅ ਮੱਛਰ ਮੱਖੀਆਂ ਤੋਂ ਹੋ ਗਿਆ, ਜਿਹੜੀ ਆਪਾਂ ਧੂਣੀ ਦੋ ਟਾਈਮ ਲਾਈ ਰੱਖਦੇ ਆ ਹਨਾ, ਨਹੀਂ ਤਾਂ ਇਹਨਾਂ ਦਾ ਵੀ ਮੱਖੀਆਂ ਨਾਲ ਮੱਛਰਾਂ ਨਾਲ ਬੁਰਾ ਹਾਲ ਹੋ ਜਾਣਾ ਈ। ਗੰਗੂ, ਏ ਗੰਗਾ, ਗੰਗਾ ਖਾ ਕੇ ਖੜੀਆਂ ਪੱਠੇ। ਉਹ ਮੰਗੋ ਵੀ ਖੜੀ। ਮਨੀ ਮੈਂ ਇੱਥੇ ਝਾੜੂ ਲਾਵਾਂ ਪਹਿਲਾਂ, ਉਹਨਾਂ ਨੂੰ ਬਾਹਰ ਕੱਢ ਥੋੜਾ ਟਾਈਮ, ਅੱਧਾ ਘੰਟਾ।
ਪਹਿਲਾਂ ਝਾੜੂ ਲਾਓ ਫਿਰ ਲਾ।
ਉਹੀ ਮੈਂ ਲਾ ਲਾਂ ਜੀ ਇੱਥੇ ਝਾੜੂ। ਜਨਾਬ ਜੀ ਪਹਿਲਾਂ ਗੋਹਾ ਚੱਕ ਲੈਣ। ਆਏ ਹਾਏ, ਚੱਪਲ ਦੇ ਨਾਲ।
ਧੋ ਲਈਦਾ ਹੁੰਦਾ ਬਾਅਦ ਚੋਂ।
ਇਹਨੂੰ ਯੂਨੀਵਰਸਿਟੀ ਵੀ ਨਿਆਣੇ ਛੇੜਦੇ ਹੁੰਦੇ, ਕਹਿੰਦੇ ਹੁੰਦੇ ਯੂਨੀਵਰਸਿਟੀ ਸੀ ਆਰ, ਘਰੇ ਜਾ ਕੇ ਕੀ
ਡੰਗਰਾਂ ਵਾਲਾ।
ਡੰਗਰਾਂ ਵਾਲਾ, ਘਰੇ ਜਾ ਕੇ ਡੰਗਰਾਂ ਵਾਲਾ। ਤੈਨੂੰ ਲੱਗਦਾ ਹਰ ਵਾਰੀ ਤੇਰਾ ਇਹ ਟਾਨਾ ਸਹੀ ਲੱਗਣਾ?
ਹਾਂਜੀ।
ਦੱਸ, ਧੂੰਆਂ ਹੀ ਧੂੰਆਂ ਹੋ ਗਿਆ, ਪਰ ਮੱਖੀਆਂ ਉੜ ਗਈਆਂ ਸਾਰੀਆਂ।
ਇਹਦੇ ਉੱਪਰ
ਇਹਦੇ ਉੱਤੇ ਮੋਟੀ ਮੱਖੀ ਵੀ ਸੀ, ਮੈਂ ਮਾਰੀ ਹੁਣੇ। ਕੱਲ੍ਹ ਨੂੰ ਨਵਾ, ਯੂਨੀਵਰਸਿਟੀ ਤੇ ਛੁੱਟੀਆਂ ਹੋ ਗਈਆਂ, ਹੁਣ ਪਸ਼ੂਆਂ ਦੁਆਲੇ ਹੋ ਜਾ। ਕੱਲ੍ਹ ਨੂੰ ਧੁੱਪ ਨਿਕਲੀ ਚੰਗੀ ਤਰ੍ਹਾਂ। ਜਿਹੜਾ ਆਪਾਂ ਸ਼ੈਂਪੂ ਘਰੇ ਨਹੀਂ ਬਣਾਇਆ ਮਨੀ, ਔਲੇ ਰੀਠੇ ਵਾਲਾ,
ਉਹ ਜਿਹੜਾ ਵੱਡੀ ਬੋਤਲ ਚ
ਹਾਂ ਉਹ ਲੈ ਆਈ, ਉਹ ਪਾ ਕੇ ਚੰਗੀ ਤਰ੍ਹਾਂ ਨਵਾਈ ਦੋਨਾਂ ਨੂੰ, ਚਮਕਾ ਦੇਵਾਂਗੇ ਕੱਲ੍ਹ ਨੂੰ ਇਹਨਾਂ ਨੂੰ। ਉਹ ਮੱਖੀਆਂ ਦੇਖ ਓਏ, ਮੱਖੀਆਂ ਇਹਨਾਂ ਚੋਕਰਨਾ ਵੀ ਆਉਂਦੀਆਂ, ਗਿੱਲਾ ਨਾ।
ਗਿੱਲਾ ਆ, ਉੱਪਰ ਵਿੱਚ ਸ਼ੀਰਾ ਵੀ ਹੁੰਦਾ, ਗੁੜ ਵੀ ਹੁੰਦਾ।
ਹਾਂ, ਜਿਹੜਾ ਸੀਰਾ ਪਾਇਆ ਆਪਾਂ ਉਹਦੇ ਨਾਲ, ਸ਼ੀਰਾ ਤਾਂ ਭਾਈ ਜਾਂਦੇ ਨਾ ਹੁੰਦੇ, ਸੀਰਾ ਹੁੰਦਾ। ਚੱਲ ਮੈਂ ਧਾਰ ਕੱਢ ਲਾਂ। ਕਿੱਦਾਂ ਦੀ ਮਨੀ ਤੈਨੂੰ ਫੀਲਿੰਗ ਆਉਂਦੇ ਮੀਂਹ ਹਟੇ ਨੂੰ?
ਸਕੂਨ ਜਿਹਾ, ਸਕੂਨ ਜਿਹਾ, ਧੁੱਪ ਨਿਕਲੀ।
ਹੂੰ ਸਹੀ ਗੱਲ ਆ, ਥਾਂ ਵੀ ਸੁੱਕਣ ਲੱਗਾ। ਮੀਂਹ ਨੇ ਤਾਂ ਥਾਂ ਹੁਣ ਕਿ ਦੋ ਘੰਟਿਆਂ 'ਚ ਸੁੱਕ ਗਿਆ ਸੀ, ਤੇ ਇਸ ਕੁੱਤੇ ਨੇ ਇੱਥੇ ਪਾਣੀ ਡੋਲ ਕੇ ਸਾਰਾ ਗਿੱਲਾ ਕਰ ਮਿੱਟੂ ਸੀ ਇੱਥੇ।
ਮਿੱਟੀ ਸੀ, ਨਿਕਲ ਜੂਗੀ।
ਮੈਂ ਸਾਰੀ ਸਫਾਈ ਕੀਤੀ ਸੀ ਚੰਗੀ ਤਰ੍ਹਾਂ, ਫੇਰ ਪਾਣੀ ਡੋਲ ਕੇ ਰੱਖਦਾ ਇੱਥੇ। ਉਹ ਤੇ ਨਾਲੀ ਕੋਲ ਡੋਲਿਆ ਕਰਦਾ। ਚੈਨ ਹੀ ਨਹੀਂ ਆਉਂਦੀ ਤੈਨੂੰ। ਆ ਬੜਾ ਸੋਹਣਾ ਇੱਥੋਂ ਸੁੱਕਾ ਸੁੱਕ ਗਿਆ ਸੀ ਸਾਰਾ ਸਵੇਰ ਤੱਕ।
ਸੁੱਕ ਜਾਣਾ ਸਵੇਰ ਤੱਕ ਜੇ ਮੀਂਹ ਨਾ ਪਿਆ।
ਹੁਣ ਵੀ ਸੁੱਕ ਜਾਣਾ ਸੀ, ਐਵੇਂ ਤੂੰ ਪਾਣੀ ਡੋਲਤਾ ਕਮਲਿਆਂ ਵਾਂਗੂ। ਬਸ ਹੋ ਗਈ ਸਫਾਈ, ਆਲ ਰਾਈਟ। ਤੂੰ ਤਾਂ ਦੋ ਟਾਈਮ ਮੈਂ ਸਵੇਰ ਨੂੰ ਵੀ ਤੇ ਸ਼ਾਮ ਨੂੰ ਦੋ ਵਾਰੀ, ਇੱਕ ਵਾਰੀ ਸਵੇਰ ਨੂੰ ਝਾੜੂ ਲਾ ਕੇ ਜਾਂਦੀ। ਪਰ ਇਹ ਮੁੰਡਾ, ਔਰਤ ਔਰਤ ਹੀ ਹੁੰਦੀ ਆ ਮਨੀ। ਕੱਲ੍ਹ ਮੈਂ ਇੱਥੋਂ ਸਾਰੇ ਸਫਾਈ ਕਰਕੇ ਗਈ, ਮਸ਼ੀਨ ਲੱਗ ਗਈ ਸਾਰਾ, ਜੋ ਉਹਨੂੰ ਕੀ ਕਹੀਦਾ, ਗਿੱਲੇ ਪੱਠੇ ਪੁੱਠੇ ਨੇ ਉੱਦਾਂ ਹੀ ਖਲਾਰਾ ਰੱਖਿਆ ਸੀ ਸਾਰਾ। ਮੈਂ ਇੱਥੋਂ ਸਫਾਈ ਕਰਕੇ ਫੇਰ ਗਈ। ਤੇ ਫਿਰ ਮੈਂ ਚੀਜ਼ਾਂ ਵੀ ਜਿਹੜੀਆਂ ਸਾਰੀਆਂ ਗੋਹੇ ਵਾਲਾ ਹੋ ਗਿਆ, ਇਹ ਹੋ ਗਿਆ, ਸਿਸਟਮੈਟਿਕਲੀ ਰੱਖ ਕੇ ਜਾਂਦੀ। ਮੀਨਸ ਕਿ ਮੀਂਹ ਕਣੀ ਆਵੇ ਤੇ ਇਹ ਚੀਜ਼ਾਂ ਗਿੱਲੀਆਂ ਹੋ ਕੇ ਖਰਾਬ ਜਾਂ ਗਿੱਲ ਗਲੋਲਾ ਜਿਹਾ ਨਾ ਲੱਗੇ। ਆ ਹੁਣ ਬੋਰੇ ਵੀ ਇਹਨੇ ਇੱਥੇ ਹੀ ਸਿੱਟ ਦਿੱਤੇ। ਗੋਹੇ ਵਾਲਾ ਕੋਈ ਲਵਾਂਡਾ ਕਹਿ ਦਿੰਦਾ, ਕੋਈ ਬੱਠਲ ਕਹਿ ਦਿੰਦਾ, ਇਹਨੂੰ ਵੀ ਅੰਦਰ ਰੱਖ ਕੇ ਜਾਈਦਾ। ਪਰ ਇਸ ਮੁੰਡੇ ਨੂੰ ਉਹ ਵੀ ਕੋਈ ਮਤਲਬ ਨਹੀਂ। ਜਦੋਂ ਆਉਂਦਿਆਂ ਨੂੰ ਗੋਹੇ ਵਾਲਾ ਲਵਾਂਡਾ ਭਰਿਆ ਹੁੰਦਾ ਨਾ ਪਾਣੀ ਨਾਲ, ਫੇਰ ਪਤਾ ਲੱਗਦਾ। ਮੈਂ ਕਿਹਾ ਸਮਾਨ ਵੀ ਸਾਰਾ ਤੂੰ ਬਾਹਰ ਹੀ ਉੱਦਾਂ ਹੀ ਸਿੱਟ ਆ, ਵਾਈਪਰ ਟੁੱਟ ਗਿਆ, ਸਿੱਟ ਦੇ।
ਨਾ ਇਹ ਤਾਂ ਦੇਖਦਾ ਕੋਈ ਹੋ ਗਿਆ ਸਾਫ ਨਹੀਂ।
ਚੱਲੀਏ,
ਪਾਣੀ ਰੱਖ ਦੇਣਾ।
ਚੱਲ ਪਾਣੀ ਰੱਖ ਦੇ, ਚੱਲੀਏ। ਧੂਣੀ ਲਾਤੀ ਹੈ ਜੀ ਆਪਾਂ।
ਸਾਡੀ ਚੁੰਨੀ ਨੂੰ ਲਾਈ ਤੇ ਫੇਰ ਕਹਿਣਾ ਗੋਹੇ ਨਾਲ ਲਿਬੜੀ।
ਚੁੰਨੀ ਇਹ ਗੋਹੇ ਵਾਲੇ ਕੱਪੜੇ ਆ।
ਦੋਨਾਂ ਸਾਈਡਾਂ ਤੇ ਚੱਜ ਨਾਲ ਵੀ ਦੂਸਰੀ ਪਾਸਾ ਵੀ।
ਓ ਮਾਈ ਗॉड, ਲਿਬੜ ਗਈਆਂ। ਚੁੰਨੀ ਲਿਬੜ ਗਈ ਜੀ ਗੋਹੇ ਨਾਲ, ਨਹੀਂ ਚੇਤਾ ਰਹਿੰਦਾ ਕਈ ਵਾਰੀ।
ਬਹੁਤ ਫਾਇਦਾ ਵੀ ਧੂਣੀ ਦਾ। ਐਸੇ ਮੌਸਮ 'ਚ ਗਿੱਲ ਗਲੋੜੇ 'ਚ ਪੱਖਾ ਚਲਾ ਨਹੀਂ ਸਕਦੇ, ਪਸ਼ੂਆਂ ਦੇ ਹੱਡਾਂ ਨੂੰ ਪ੍ਰੋਬਲਮ ਹੋ ਜਾਂਦੀ ਆ, ਕਿਉਂਕਿ ਮੌਸਮ ਬਹੁਤ ਠੰਡਾ ਹੋ ਜਾਂਦਾ ਰਾਤ ਨੂੰ ਮੀਂਹ ਪੈ ਪੈ ਕੇ। ਤੇ ਧਾਰ ਕੱਢ ਲਈ ਆ ਜੀ, ਉਹ ਮੰਗੋ ਆਪਣੀ, ਇਹ ਗੰਗਾ ਗੰਗਾ ਹੁਣ ਆਪਣੀ ਉਹ ਹੋ ਜਵੇ ਤੇ ਫਿਰ ਇੱਕ ਹੋਰ ਆਰ ਜਿਹਾ ਹੋ ਜਾਣਾ ਜੀ ਗੰਗਾ ਦੇ ਬੇਬੀ ਆਉਣ ਵਾਲਾ, ਜਦੋਂ ਵੀ ਮਤਲਬ ਕਿ ਹੋ ਜਾਵੇ। ਹੁਣ ਗੰਗਾ ਦੇਖਿਓ ਮੇਰੀ ਆਵਾਜ਼ ਵਾਰੀ ਮਨੀ ਮੇਰੇ ਵਾਰੀ ਦੇਖੀ ਇਹਦਾ ਸਿਰ ਕਿੱਦਾਂ ਹਿੱਲਦਾ। ਗੰਗਾ ਗੰਗਾ ਦੇਖ ਮਨੀ ਦੇਖਿਓ ਆਵਾਜ਼ ਮਾਰੂਗਾ ਜਦੋਂ, ਉਦੋਂ ਦੇਖਿਓ ਇਹਦਾ ਮੂੰਹ। ਆ ਹੀ ਗਿਆ। ਏ ਤੈਨੂੰ ਆਵਾਜ਼ ਨਹੀਂ ਸੁਣਦੀ ਹੁੰਦੀ? ਮੂੰਹ ਇਹਦਾ ਨਿੱਕਾ ਜਿਹਾ, ਬਿਲਕੁਲ ਨਿੱਕਾ ਜਿਹਾ ਆ, ਵੀਡੀਓਜ਼ 'ਚ ਵੱਡਾ ਲੱਗਦਾ, ਉਹਦਾ ਨਿੱਕਾ ਜਿਹਾ ਮੂੰਹ ਆ ਇਹਦਾ। ਆਪਦੀ ਬਾਡੀ ਨਾਲੋਂ ਜਿੱਦਾਂ ਫੇਸ ਆ ਜਿਹੜਾ ਉਹ ਬਹੁਤ ਛੋਟਾ ਜਿਹਾ। ਐਂਗਰੀ ਬਰਡ ਆ ਗਏ ਓਏ ਮਨੀ। ਆ ਆਵਾਜ਼ ਜਿਹੜੀ ਆ ਕੂੰਜਾਂ ਦੀ ਆ।
ਮੈਨੂੰ ਤਾਂ ਇਹ ਵੀ ਨਹੀਂ ਪਤਾ ਪੂਜਾ ਕੀ।
ਓ ਮਾਈ ਗੋਡ, ਜਦੋਂ ਮੈਂ ਨਾ ਡਿਸਕਵਰੀ ਚੈਨਲ ਦੇਖਦੀ ਹੁੰਦੀ ਸੀ ਨਾ, ਉਹਦੇ ਵਿੱਚ ਉਹ ਬਹੁਤ ਦਿਖਾਉਂਦੇ ਹੁੰਦੇ ਸੀ, ਹਾਏ ਛੱਪੜ ਦਾ ਪਾਣੀ ਉਹ ਉੱਥੋਂ ਤੱਕ ਆ ਗਿਆ ਆਪਣੇ ਆ ਖੱਤੇ ਲਾਗੇ ਤੱਕ, ਹੋਰ ਮੀਂਹ ਮੀਂਹ ਪੈਂਦੇ ਰਹੇ ਤਾਂ ਇੱਥੋਂ ਤੱਕ ਆ ਜਾਣਾ ਖੱਤਿਆਂ ਦੇ ਵਿੱਚ। ਕੀ ਰੱਬ ਨੇ ਬਣਾ ਦਿੱਤਾ ਪੰਜਾਬ ਦਾ, ਮਿੰਟੋ ਮਿੰਟ ਹੀ ਸਾਰਾ ਕੁਝ ਉਥਲ ਪੁਥਲ ਕਰ ਦਿੱਤਾ। ਫੇਰ ਵੀ ਆਪਾਂ ਲੋਕ ਲੱਕੀ ਆ, ਇੱਦਾਂ ਦੇ ਥਾਵਾਂ ਤੇ ਬੈਠੇ ਆ ਹਨਾ, ਜਿਨ੍ਹਾਂ ਵਿਚਾਰਿਆਂ ਦੇ ਘਰ ਢਹਿ ਗਏ। ਇੱਕ ਬੇਬੇ ਵਿਚਾਰੀ ਬੜਾ ਰੋਣ ਡਈ ਮਨੀ, ਉਹਦਾ ਵੀ ਉਹ ਕਿਹੜੇ ਗਾਇਕ ਨੇ ਚੱਕਿਆ ਸਾਰਾ ਵੀ ਮੈਂ ਇਹਦਾ ਘਰ ਬਣਾਉਂਗਾ। ਉਹਦੇ ਮੁੰਡੇ ਸੀ, ਕਿੰਨੇ ਮੁੰਡੇ ਮੁੱਕ ਗਏ, ਇੱਕ ਪੋਤੀ ਆ, ਪੋਤੀ ਕਿ ਕੁੜੀ ਉਹੀ ਆ ਇੱਕ, ਤੇ ਦੋਨੇ ਤੀਵੀਂ ਆਦਮੀ ਬਸ ਬਜ਼ੁਰਗ, ਤੇ ਘਰ ਸਾਰਾ ਹੀ ਟੁੱਟ ਗਿਆ, ਸ਼ਾਇਦ ਸਭ ਕੁਝ ਮਤਲਬ ਕਿ ਖਤਮ ਹੀ ਹੋ ਗਿਆ ਘਰ। ਤੇ ਹੁਣ ਉਹ ਸ਼ਾਇਦ ਦਿਲਜੀਤ ਦੋਸਾਂਝ ਨੇ ਕਿਹਾ ਵੀ ਮੈਂ ਬਣਾਉਂਗਾ ਸਾਰਾ ਘਰ। ਫੜੋ ਜੀ ਚੱਲੋ।
ਮੈਂ ਜਿੰਦਾ ਲਾਉਣਾ, ਬਾਅਦ ਚ ਫੜ ਲੂੰ।
ਨਹੀਂ ਜੀ, ਕਿੰਨਾ ਸੰਸਕਾਰੀ ਮੁੰਡਾ ਨਾ, ਕਿੰਨਾ ਸੰਸਕਾਰੀ। ਦੇਖਿਓ ਜਿੱਦਣ ਇਹਦੇ ਲਈ ਕੁੜੀ ਦੇਖਣ ਜਾਣੀ ਨਾ ਆਪਾਂ ਆਪਾਂ ਕੁੜੀ 'ਚ ਨਹੀਂ ਗੁਣ ਚੈੱਕ ਕਰਨੇ, ਮੁੰਡੇ ਦੇ ਗੁਣ ਚੈੱਕ ਕਰਾਉਣੇ ਆਪਾਂ ਵੀ ਦੇਖ ਕਿੰਨਾ ਸੰਸਕਾਰੀ ਮੁੰਡਾ ਤੈਨੂੰ ਮਿਲਣ ਲੱਗਾ। ਸਹੀ ਕਿ ਨਹੀਂ ਮਨੀ? ਚਾਹ ਬਣਾ ਕੇ ਲੈ ਕੇ ਆਉਂਗਾ ਆਪਦੇ ਸਹੁਰਿਆਂ ਲਈ? ਹੈਂ ਮਨੀ, ਤੂੰ ਕੁੜੀ ਵੀ ਉਹ ਲੱਭੀ ਜਿਹਨੂੰ ਡੇਅਰੀ ਫਾਰਮ ਦੇ ਉਹਦਾ ਸ਼ੌਂਕ ਹੋਊਗਾ।
ਕੰਮ ਆਈ ਜਾਂਦਾ।
ਪੱਗੂ, ਇਹ ਪੱਗੀ ਤੂੰ ਸਾਰਾ ਦਿਨ ਕੁਰਸੀ ਤੇ ਸੁੱਤੀ ਰਹਿਨੀ ਪੱਗੀ। ਇਹ ਪੱਗੀ ਜੀਂਦੀ ਆ, ਜੀਂਦੀ ਆ, ਜੀਂਦੀ ਆ, ਜੀਂਦੀ ਆ ਪੱਗੂ। ਲੋ ਜੀ ਆਪਾਂ ਆ ਕੇ ਪਸ਼ੂਆਂ ਵੱਲੋਂ ਤੇ ਅੱਜ ਬਣਾ ਲਈ ਜੀ ਆਪਾਂ ਆਲੂ ਤੇ ਜਿਹੜੇ ਬਰੀਕ ਪਕੌੜੇ ਹੁੰਦੇ ਸੀਰਨੀ, ਉਹਦੀ ਸਬਜ਼ੀ। ਕੀ ਬਣਾਈਏ ਹੋਰ ਰੋਜ਼ ਰੋਜ਼, ਇਹ ਹੁਣ ਥੋੜ੍ਹਾ ਚਿਰ ਰਿੱਝ ਲਵੇ।
ਕਮੈਂਟ ਆਇਆ ਸੀਗਾ ਕਰ ਜਸਕਰਨ ਦਾ ਬੁੱਕ ਬਾਰੇ, ਇਹ ਹੈ ਜੀ ਉਹ ਵਾਲੀ ਬੁੱਕ। ਇੱਦਾਂ ਦੇ ਹੁਣ ਜੇ ਕੰਮ ਕਰਨਾ ਤੇ ਨੌਲੇਜ ਤੇ ਲੈਣੀ ਪੈਣੀ ਆ ਡੇਅਰੀ ਫਾਰਮ ਦੀ। ਇਹ ਹੈ ਜੀ ਬੁੱਕ ਵਾਲੀ, ਤੇ ਨਵਾਂ ਐਡੀਸ਼ਨ, ਵਿਗਿਆਨਕ ਡੇਅਰੀ ਫਾਰਮਿੰਗ, ਡੇਅਰੀ ਫਾਰਮਿੰਗ ਦੇ ਹੰਡਰਡ ਪਰਸੈਂਟ ਪ੍ਰੈਕਟੀਕਲ ਨੁਸਖੇ ਤੇ ਖੁਰਾਕੀ ਮਸਲੇ ਦਵਾਈਆਂ ਨਾਲ ਹੱਲ ਨਹੀਂ ਹੋਣੇ, ਇਹ ਵਾਲੇ ਡਾਕਟਰ ਜੀਵਨ ਕੁਮਾਰ ਗੁਪਤਾ, ਇਹ ਵਾ ਜੀ ਇਹਨਾਂ ਦੀ ਬੁੱਕ ਆ ਜੀ ਇਹੋ। ਕੱਲ੍ਹ ਨੂੰ ਮੈਂ ਜੇ ਕਿਸੇ ਨੇ ਤੋਂ ਕੋਈ ਕੁਐਸਚਨ ਹੋਇਆ ਪਸ਼ੂਆਂ ਬਾਰੇ ਪੁੱਛਣਾ, ਦੱਸ ਸਕਦੇ ਆ, ਆਪਾਂ ਤੁਹਾਨੂੰ ਜ਼ਰੂਰ ਉਹਦਾ ਵਲੌਗ ਬਣਾ ਕੇ ਦੱਸਾਂਗੇ। ਤੇ ਇੱਕ ਜਸਕਰਨ ਨੇ ਜਿਹੜਾ ਪੁੱਛਿਆ ਫੀਡ ਫਾਰਮੂਲਾ, ਉਹ ਆਪਾਂ ਜ਼ਰੂਰ ਦੱਸਾਂਗੇ ਪਹਿਲਾਂ ਉਹਦੇ ਵਿੱਚੋਂ। ਆਹ ਸਾਰੇ ਕੁਛ ਹੈ ਇਹਦਾ। ਡੇਅਰੀ ਫਾਰਮਿੰਗ, ਖੁਰਾਕ ਅਤੇ ਪ੍ਰਬੰਧ, ਨਵਾਂ ਫਾਰਮ ਸ਼ੁਰੂ ਕਰਨਾ, ਸਵਾਲ ਤੇ ਜਵਾਬ, ਮੱਝਾਂ ਗਾਂ ਜਾਂ ਦੇਸੀ ਗਾਂ ਕਿਹੜਾ ਸਹੀ ਹੈ ਡੇਅਰੀ ਫਾਰਮ ਲਈ, ਤੰਦਰੁਸਤ ਪਸ਼ੂ ਦੀ ਪਛਾਣ, ਡੇਅਰੀ ਫਾਰਮਾਂ ਦੇ ਫੇਲ ਹੋ ਤੇ ਹੋਣ ਦੇ ਕਾਰਨ, ਫੀਡ ਫਾਰਮੂਲੇ ਦੀ ਸੈਟਿੰਗ ਕਿਵੇਂ ਕਰੀਏ, ਮਤਲਬ ਇਹ ਸਾਰਾ ਕੁਝ ਇਹਦੇ ਵਿੱਚ ਦਿੱਤਾ ਹੋਇਆ ਇਸ ਬੁੱਕ ਦੇ ਵਿੱਚ। ਤੇ ਬੜੀ ਹੀ ਨੌਲੇਜ ਵਾਲੀ ਬੁੱਕ ਆ ਜੀ। ਮੈਂ ਤਾਂ ਮਨੀ ਦੋਨੇ ਹੀ ਅਸੀਂ ਪੜ੍ਹਦੇ ਹੁੰਦੇ ਆ, ਜਿਹੜਾ ਜਦੋਂ ਜੀ ਕਰਦਾ ਉਦੋਂ ਹੀ ਪੜ੍ਹ ਲਈਦੀ ਹੈ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਇਸ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਾਬਾ ਜੀ ਮਿਹਰ ਕਰਨ, ਹੋਰ ਮੀਂਹ ਨਾ ਪੈਣ ਤੇ ਹੜ੍ਹ ਹੋਰ ਨਾ ਆਉਣ। ਜਿਹਨਾਂ ਲੋਕਾਂ ਦੇ ਨੁਕਸਾਨ ਹੋਏ ਆ ਤੇ ਉਹ ਪਰਮਾਤਮਾ ਕਰੇ ਉਹਨਾਂ ਦੇ ਘਰ-ਬਾਰ ਜਲਦੀ ਬਣ ਜਾਣ। ਜਿੰਨੀ ਹੋ ਸਕਣ ਲੋਕੀ ਉਹਨਾਂ ਦੀ ਹੈਲਪ ਕਰਨ ਦੇ ਆ। ਅੱਜ ਅਸੀਂ ਵੀ ਕੰਟਰੀਬਿਊਟ ਕੀਤਾ ਉਹਦੇ ਵਿੱਚ, ਜਿਹੜੇ ਉਹਨਾਂ ਨੂੰ ਰਾਸ਼ਨ ਪਾਣੀ ਜਾਣਾ। ਵੀਡੀਓ ਮੈਂ ਨਹੀਂ ਬਣਾਉਂਦੀ ਹੁੰਦੀ, ਮੇਰੇ ਸਾਡੇ ਸਿਸਟਰ ਹੀ ਆ, ਉਹਨਾਂ ਨੇ ਇਕੱਠਾ ਕੀਤਾ, ਜਿੱਦਾਂ ਉਹ ਪੈਸੇ ਇਕੱਠੇ ਕੀਤੇ ਆ ਤੇ ਉਹ ਅਸੀਂ ਗੂਗਲ ਪੇ ਉਹਨਾਂ ਨੂੰ ਕਰ ਦਿੱਤੇ ਸੀ ਆਪਦੇ ਵੱਲੋਂ ਜਿੰਨੇ ਜੋਗੇ ਅਸੀਂ ਸੀਗੇ। ਤੇ ਸੋ ਤੁਸੀਂ ਵੀ ਜਿੰਨਾ ਜਿੰਨਾ ਹੋ ਸਕੇ ਤੇ ਉਹ ਕੰਟਰੀਬਿਊਟ ਜ਼ਰੂਰ ਕਰਿਓ। ਤੇ ਬਾਕੀ ਜੀ ਉੱਥੇ ਲੁੱਟ ਖੋਹ ਬਹੁਤ ਮੱਚਣ ਡਈ ਆ ਜਿਹੜੇ, ਪਰ ਇਹ ਕੰਮ ਲੋਕਾਂ ਨੂੰ ਨਹੀਂ ਕਰਨੇ ਚਾਹੀਦੇ। ਇਸ ਕਰਕੇ ਜਿਹਨੇ ਵੀ ਰਾਸ਼ਨ ਲੈ ਕੇ ਜਾਣਾ, ਜਿੱਦਾਂ ਵੀ ਲੈ ਕੇ ਜਾਣਾ, ਸੋਚ ਸਮਝ ਕੇ ਲੈ ਕੇ ਜਾਓ ਤੇ ਪੁੱਛ ਕੇ ਰਾਸ਼ਨ ਦਿਓ। ਜਿਹੜੇ ਆਲਰੇਡੀ ਲੈ ਲੈ ਕੇ ਆਪਣੇ ਘਰ ਭਰੀ ਜਾਂਦੇ, ਉੱਥੇ ਨਾ ਦੇਵੋ। ਪਰ ਲੋਕਾਂ ਨੇ ਕਈਆਂ ਨੇ ਬਹੁਤ ਹੀ ਜ਼ਿਆਦਾ ਇਹ ਗਲਤ ਕੰਮ ਕਰਨ ਦੇ ਆ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।